ਕੀ ਮਾਮਲਾ ਹੋਇਆ ਸਾਰਾ, ਜਿਹੜਾ ਵਿਧਾਇਕ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਅਸੀਂ ਜੀ ਟਰੱਕ ਯੂਨੀਅਨ ਵਾਲਿਆਂ ਨੇ ਅਖੰਡ ਪਾਠ ਸਾਹਿਬ ਦਾ ਭੋਗ ਸੀ, ਭੋਗ ਤੋਂ ਬਾਅਦ ਉੱਥੇ ਅਸੀਂ ਖੜ੍ਹੇ ਸੀ ਤੇ ਅਸੀਂ ਮੇਰੇ ਪਿੰਡ ਦਾ ਜਿਹੜਾ ਮੁੰਡਾ ਹੈ, ਉਹ ਮੁੰਡੇ ਨੂੰ ਮੈਂ ਕਿਹਾ, ਮੈਂ ਐਮਐਲਏ ਸਾਹਿਬ ਮੇਰਾ ਪੁੱਤ ਹੈ, ਮੈਨੂੰ ਨਹੀਂ ਪਤਾ ਸੀ ਵੀ ਐਮਐਲਏ ਸਾਡੇ ਨਾਲ ਗੁੱਸਾ ਗੁੱਸਾ ਹੋਇਆ ਬੈਠਾ ਹੈ। ਉਹ ਮਤਲਬ ਗੁੱਸੇ 'ਚ ਐਮਐਲਏ ਸਾਹਿਬ ਨੇ ਮਤਲਬ ਬੜੇ ਸਾਲੇ ਕੁੱਤੇ, ਕੁੱਤੇ ਨਹੀਂ ਕਿਹਾ, ਸਾਲੇ, ਬੜੇ ਸਾਲੇ ਵੱਡੇ ਸਮਾਜ ਸੇਵੀ ਬਣਦੇ ਆ, ਦਿਖਾਓ ਕਿੱਥੇ ਟੈਂਡਰ, ਦਿਖਾਓ ਕਿ ਜਿਹੜੇ ਤੁਸੀਂ ਪੈਸੇ ਲਿਆਏ ਹੋ, ਲਿਆਓ ਕਿੱਥੇ। ਮੈਂ ਜੀ ਸਾਰਾ ਕੁਝ ਦੱਸਾਂਗੇ, ਤੁਸੀਂ ਆਰਾਮ ਨਾਲ ਗੱਲ ਸੁਣੋ ਸਾਡੀ। ਅਸੀਂ ਇਹ ਕਹਿੰਦੇ ਆ ਕਿ ਜੇ ਤੁਹਾਡੇ ਦਾ ਅਸੀਂ ਫੇਵਰ ਚ ਆ ਸਗੋਂ, ਕਿਉਂਕਿ ਅਸੀਂ ਰੌਲਾ ਪਾਇਆ 26 ਜਨਵਰੀ ਨੂੰ, ਤਾਂ ਸਰਕਾਰ ਨੇ ਪੈਸੇ ਮਨਜ਼ੂਰ ਕੀਤੇ ਆ, ਤੇ ਤੁਸੀਂ ਗਲਤ ਲਾਇਰ ਸਮਝ ਰਹੇ ਹੋ ਇਸ ਗੱਲ ਨੂੰ। ਇੰਨੀ ਗੱਲ ਲਈ ਉਹ ਜ਼ਿਆਦਾ ਭੜਕ ਕੇ ਬੋਲਣ ਲੱਗਿਆ, ਵਿੱਚ ਪੁਲਿਸ ਵਾਲੇ ਆ ਗਏ, ਉਹਨੇ ਮੈਨੂੰ ਪਰੇ ਹਟਾਤਾ, ਵਿੱਚ ਰਿੰਪੀ ਹੋਰੀ ਆ ਗਏ ਤੇ ਹਟ ਗਏ। ਇਹ ਅਸਲ 'ਚ ਕਾਰਨ ਕੀ ਹੈ ਜੀ, ਪਤਾ ਕੀ ਕਾਰਨ ਹੈ ਕਿ ਅਸੀਂ ਲਗਾਤਾਰ 22 ਦਿਨ ਤਪਦੀ ਗਰਮੀ 'ਚ 50 ਡਿਗਰੀ ਸੈਂਟੀਗ੍ਰੇਡ ਤਾਪਮਾਨ ਤੇ ਅਸੀਂ ਧਰਨਾ ਲਾਇਆ ਸੀ 22 ਦਿਨ। ਉਦੋਂ ਜਿਹੜਾ ਚੋਣ ਚੱਲ ਰਹੀ ਸੀ, ਚੋਣ ਕਰਕੇ ਖੁੱਡੀਆਂ ਸਾਹਿਬ ਸਾਡੇ ਪ੍ਰੋਗਰਾਮ 'ਚ ਆਏ, ਉਹਨਾਂ ਨੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਬੜੀ ਜਲਦੀ ਮੈਂ ਤੁਹਾਡਾ ਇਹ ਕੰਮ ਕਰਾ ਦੂੰਗਾ, ਪਰੰਤੂ ਕੰਮ ਹੋਇਆ ਨਹੀਂ। ਉਦੋਂ ਸਾਨੂੰ ਚੰਡੀਗੜ੍ਹ ਚਾਰ ਵਾਰੀ ਜਾਣਾ ਪਿਆ ਮੰਤਰੀ ਨਾਲ, ਪਹਿਲਾਂ ਦੂਜੇ ਬਲਕਾਰ ਸਿੰਘ ਨਾਲ ਅਸੀਂ ਮੀਟਿੰਗ ਕਰਕੇ ਆਏ, ਫਿਰ ਜਦੋਂ ਰਵਜੋਤ ਸਿੰਘ ਆ ਗਿਆ ਇਹ, ਫਿਰ ਇਹਦੇ ਨਾਲ ਮੀਟਿੰਗ ਕਰਕੇ ਆਏ। ਇਹਨੇ ਮਤਲਬ ਇਹ ਸਮਝਦੇ ਹੋਏ ਕਿ ਯਾਰ ਰੋਜ਼ ਹੀ ਖਬਰਾਂ ਨੇ, ਰੋਜ਼ ਹੀ ਧਰਨਾ ਮਾਨਸਾ, ਰੋਜ਼ ਹੀ ਆਏ, ਵੇਖ ਕੇ ਮਸਲਾ ਬਾਕੀ ਜਾਇਜ਼ ਹੈ। ਉਹ ਚੀਫ ਸੈਕਟਰੀ ਕੋਲੇ ਗੱਲ ਬਾਕੀ ਸਾਨੂੰ ਡੀਸੀ ਨੇ 10 ਦਿਨ ਪਹਿਲਾਂ ਦੱਸਤਾ ਸੀ ਵੀ ਚੀਫ ਸੈਕਟਰੀ ਨੇ, ਕਿਉਂ ਮੈਂ ਮਿਲਿਆ ਸੀ ਵੈਸੇ ਇਹਦੇ ਵੱਲੋਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ। ਡੀਸੀ ਸਾਹਿਬ ਕਹਿੰਦੇ, ਪ੍ਰਧਾਨ ਜੀ, ਤੁਹਾਡੇ ਪੈਸੇ ਉਹ ਸੀਐਸ ਨੇ ਹਾਂ ਕਰਤੀ ਤੇ ਤੁਹਾਨੂੰ ਆਪਾਂ ਨੂੰ ਹੁਣ ਉਹ ਪੈਸੇ ਮਿਲ ਜਾਣਗੇ। ਤੇ ਐਮਐਲਏ ਨੇ ਵੀ ਕਿਹਾ ਇਹਨੇ ਜਦੋਂ ਉਹ ਸੀਐਸ ਦੇ ਬਾਹਰ ਨਿਕਲਿਆ ਕਿ ਮੈਂ ਪੈਸੇ ਪਵਾਇਆ। ਫਿਰ ਅਸੀਂ ਕੀ ਕਹਿਣਾ ਵੀ ਉਹ ਕਹੀ ਜਾਵੇ ਆਪਦੀ ਗੱਲ, ਅਸੀਂ ਕਦੋਂ ਕਹਿਣਾ ਵੀ ਨਾ ਕਹਿਣਾ ਉਹ ਆਪਦੀ ਗੱਲ, ਉਹ ਆਪਦੀ ਗੱਲ ਜੋ ਮਰਜ਼ੀ ਕਹਿਣ। ਪਰੰਤੂ ਅਸੀਂ ਸਮਝਦੇ ਹਾਂ ਕਿ ਵੌਇਸ ਆਫ ਮਾਨਸਾ ਨੇ ਸੀਵਰੇਜ ਤੇ ਗੰਦਾ ਜਿਹੜਾ ਸਿਸਟਮ ਹੋਇਆ ਪਿਆ ਸ਼ਹਿਰ ਦਾ, ਉਹਨੂੰ ਹੱਲ ਕਰਾਉਣ ਲਈ ਜਿੰਨੇ ਯਤਨ ਕਰਨੇ ਚਾਹੀਦੇ ਸੀ ਅਸੀਂ ਕੀਤੇ। ਤੇ ਜੇ ਉਹਨਾਂ ਨੇ ਕੋਈ ਯਤਨ ਕੀਤੇ ਹੈ ਤਾਂ ਅਸੀਂ ਕਦੋਂ ਉਹਨਾਂ ਨੂੰ ਇੱਕ ਗੱਲ ਪੁੱਛਿਓ ਕਿ ਐਮਐਲਏ ਸਾਹਿਬ, ਜੋ ਤੁਸੀਂ ਵਿਧਾਨ ਸਭਾ 'ਚ ਬੋਲੇ ਹੋ, ਉਹ ਤੁਹਾਨੂੰ ਵਿਕਰਮ ਘਾਣੀਆਂ ਨੇ ਕੀ ਕਿਹਾ ਸੀ? ਮੈਂ ਤਾਰੀਫ ਕੀਤੀ, ਫੇਸਬੁੱਕ ਤੇ ਤਾਰੀਫ ਕੀਤੀ ਕਿ ਬਹੁਤ ਸੋਹਣੀ ਗੱਲ ਕੀਤੀ, ਪਰ ਉਹਨੂੰ ਬੂਰ ਨਹੀਂ ਪਿਆ। ਬੂਰ ਕਦੋਂ ਪੈਣਾ ਸ਼ੁਰੂ ਹੋਇਆ? ਜਦੋਂ 26 ਤਰੀਕ ਦਾ ਅਸੀਂ ਬਾਈਕਾਟ 'ਚ, ਕੋਈ ਐਤਕੀ ਮੰਤਰੀ ਵੀ ਨਹੀਂ ਆਇਆ। ਸਾਡਾ ਪਹਿਲੇ ਹੀ 15 ਦਿਨ ਪਹਿਲਾਂ ਪ੍ਰੋਗਰਾਮ ਸੀ ਕਿ ਅਸੀਂ 26 ਤਰੀਕ ਨੂੰ ਕੁਛ ਨਾ ਕੁਛ ਕਰਾਂਗੇ, 26 ਜਨਵਰੀ ਨੂੰ ਨਹੀਂ ਜਾਵਾਂਗੇ, ਇੱਥੇ ਕੋਈ ਰੋਸ ਕਰਾਂਗੇ, ਕਿਉਂਕਿ ਸਾਰਾ ਸ਼ਹਿਰ ਨਰਕ 'ਚ ਡੁੱਬਿਆ ਪਿਆ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਉਦੋਂ ਮਗਰੋਂ ਕੀ ਹੋਇਆ, ਜਦੋਂ ਸਾਡਾ ਧਰਨਾ ਉਠਾਤਾ ਇਹਨਾਂ ਨੇ, ਤੇ ਉਦੋਂ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਮਹਿਕ ਹੋਟਲ 'ਚ। ਮੁੱਖ ਮੰਤਰੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਗੱਲ ਤੁਹਾਡੀ ਠੀਕ ਹੈ, ਤੁਹਾਡਾ ਸਿਸਟਮ ਪਵਾਵਾਂਗੇ, ਤੇ ਅਸੀਂ ਬੜੀ ਜਲਦੀ ਪੈਸੇ ਮਨਜ਼ੂਰ ਕਰਾਂਗੇ। ਤੇ ਮੁੱਖ ਮੰਤਰੀ ਸਾਹਿਬ ਨੇ ਉਦੋਂ ਮੰਤਰੀ ਨਾਲ ਵੀ ਅਸੀਂ ਇੱਕ ਦੋ ਵਾਰੀ ਮੀਟਿੰਗਾਂ ਮੂਟਿੰਗਾਂ ਕਰਕੇ, ਗੁੱਸਾ ਮੈਨੂੰ ਤਾਂ ਲੱਗਦਾ ਵੀ ਐਮਐਲਏ ਸਾਹਿਬ ਗਲਤ ਸਮਝ ਰਹੇ ਨੇ। ਸਾਡੀ ਮਤ ਇਹ ਹੈ ਕਿ ਅਸੀਂ ਐਮਐਲਏ ਦੀ ਮਦਦ ਕਰ ਰਹੇ ਹਾਂ। ਸਾਡੀ ਮਤ ਇਹ ਹੈ ਕਿ ਸਾਡੇ ਰੌਲੇ ਪਾਉਣ ਨਾਲ ਸਰਕਾਰ ਤੇ ਪ੍ਰੈਸ਼ਰ ਬਣਦਾ ਹੈ। ਸਾਡੇ 26 ਜਨਵਰੀ ਨੂੰ ਰੋਸ ਕਰਨ ਤੋਂ ਮਤਲਬ ਇਹ ਹੈ ਕਿ ਜੇ ਅਸੀਂ 26 ਜਨਵਰੀ ਵਾਲਾ ਪ੍ਰੋਗਰਾਮ ਰੱਖਦੇ ਤਾਂ ਸਰਕਾਰ ਦੇ ਨਾਲ ਦਬਾਅ ਨਹੀਂ ਸੀ ਪੈਣਾ। ਇਸ ਕਰਕੇ ਪੈਸੇ ਮਨਜ਼ੂਰ ਹੋ ਗਏ। 28 ਕਰੋੜ ਦੇ ਟੈਂਡਰ ਲੱਗ ਗਏ, ਐਕਸ਼ਨ ਸੀਵਰੇਜ ਬੋਰਡ ਨੇ ਲਾਤੇ। 15 ਕਰੋੜ ਦੇ ਟੈਂਡਰ ਹੈ, ਉਹ ਜਦੋਂ ਜਿਹੜੀਆਂ ਸੜਕਾਂ ਵਗੈਰਾ ਟੁੱਟਣਗੀਆਂ ਜਾਂ ਕੋਈ ਚੀਜ਼ ਨੂੰ ਠੀਕ ਕਰਨ ਵਾਸਤੇ 15 ਕਰੋੜ ਰੁਪਈਆ ਉਹਦੇ ਵਾਸਤੇ ਰੱਖਿਆ। ਇਸ ਕਰਕੇ ਅਸੀਂ ਸਰਕਾਰ ਦਾ ਇਸ ਪੱਖੋਂ ਧੰਨਵਾਦ ਵੀ ਕਰਦੇ ਹਾਂ ਕਿ ਸਰਕਾਰ ਨੇ ਬੜਾ ਚੰਗਾ, ਕਿਉਂਕਿ ਬੜੀ ਵੱਡੀ ਮੁਸੀਬਤ ਹੈ ਮਾਨਸਾ ਸ਼ਹਿਰ ਦੀ ਇਹ। ਇਹਦੇ ਅੰਦਰ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੈ, ਲੋਕ ਗੰਦ 'ਚ ਰਹਿ ਰਹੇ ਨੇ। ਇਸ ਕਰਕੇ ਇਹ ਗੱਲ ਜੇ ਠੀਕ ਕਰਤੀ ਕਿਸੇ ਨੇ ਤਾਂ ਉਹਦੇ ਲਈ ਚੰਗੀ ਹੋਊ। ਮੈਂ ਨਹੀਂ ਕਹਿੰਦਾ ਕਿ ਐਮਐਲਏ ਸਾਹਿਬ ਨੂੰ ਮੇਰੇ ਨਾਲ ਇਹ ਵਿਵਹਾਰ ਕਰਕੇ ਕੁਝ ਮਿਲ ਗਿਆ। ਮੇਰੇ ਨਾਲ ਤਾਂ ਉਹਦੇ ਪਰਿਵਾਰਕ ਰਿਸ਼ਤੇ ਸੀ। ਮੈਂ ਉਹਦੇ ਪਿਓ ਨੂੰ ਮਾਮਾ ਕਹਿਣਾ, ਕਿਉਂਕਿ ਮੇਰੇ ਮਾਮੇ ਦਾ ਦੋਸਤ ਸੀ, ਮੇਰੇ ਕੋਲ ਘਰੇ ਰੋਜ਼ ਹੀ ਆਉਂਦੇ ਸੀ ਕੇਸ਼ੋ ਰਾਮ ਜੀ। ਤੇ ਹੁਣ ਵਿਜੇ ਨੂੰ, ਇਹ ਵਿਜੇ ਨੇ ਉਮਰ ਦਾ ਤਕਾਜ਼ਾ ਨਹੀਂ ਦੇਖਿਆ। ਮੈਂ 70 ਸਾਲ ਦੇ ਨੇੜੇ ਪਹੁੰਚਿਆ ਤੇ ਵਿਜੇ ਨੇ ਕੁਝ ਹੋਰ ਨਹੀਂ ਦੇਖਿਆ। ਮੈਂ ਕਦੇ ਵਿਜੇ ਦੇ ਖਿਲਾਫ ਕਦੇ ਬੋਲਿਆ ਹੀ ਨਹੀਂ। ਮੈਂ ਕਦੇ ਵੀ ਵਿਜੇ ਨੂੰ ਕਦੇ ਕੁਝ ਨਹੀਂ ਕਿਹਾ। ਕਦੇ ਫੇਸਬੁੱਕ ਤੇ ਦਿਖਾ ਦੇ, ਕੋਈ ਟਵਿੱਟਰ ਤੇ ਦਿਖਾ ਦੇ, ਕੋਈ ਕਿਸੇ ਹੋਰ ਥਾਂ ਤੇ ਦਿਖਾ ਦੇ। ਮੈਂ ਸਿਰਫ ਆਪਦੀ ਵੌਇਸ ਆਫ ਮਾਨਸਾ ਦੀ ਗੱਲ ਕਰਦਾ ਸੀ। ਸਾਨੂੰ ਵੀ ਅਸੀਂ ਇਹ ਨਾਲ ਐਮਐਲਏ ਸਾਨੂੰ ਆਪਦਾ ਗਰੁੱਪ ਹੀ ਮੰਨ ਲੈਂਦਾ ਤੇ ਇਹ ਛੇਤੀ ਮਸਲਾ ਹੱਲ ਹੋ ਜਾਣਾ ਸੀ। ਇਸ ਕਰਕੇ ਉਹਨੇ ਸਗੋਂ ਇਸ ਗੱਲ ਨੂੰ ਟੇਢੇ ਰੂਪ 'ਚ ਲਿਆ ਵੀ ਪਤਾ ਨਹੀਂ ਮੇਰੇ ਦੁਸ਼ਮਣ ਨੇ। ਇਸ ਕਰਕੇ ਉਹਨੇ ਮੇਰੀ ਇਹ ਬੇਇੱਜ਼ਤੀ ਜਿਹੜੀ ਕੀਤੀ ਹੈ। ਉਹਨੇ ਕਿਹਾ ਕਿ ਸਾਲੇ ਵੱਡੇ ਸਮਾਜ ਸੇਵੀ ਤੁਸੀਂ ਬਣੇ ਫਿਰਦੇ ਹੋ ਤੇ ਕਿੱਥੇ ਦਿਖਾਓ ਕਿੱਥੇ ਟੈਂਡਰ। ਇਹਨਾਂ ਨੂੰ ਮਤਲਬ ਮੈਂ ਜੇ ਗੱਲ ਜਵਾਬ ਦੇਣ ਹੀ ਲੱਗਿਆ ਸੀ ਕਿ ਉਹਦੇ ਗਨਮੈਨ ਵਿੱਚ ਆ ਕੇ ਉਹਨੇ ਮੈਨੂੰ ਪਰੇ ਭੇਜਤਾ ਤੇ ਮੁੜ ਕੇ ਮੈਂ ਆਪਦੇ ਘਰ ਨੂੰ ਆ ਗਿਆ। ਆ ਗਿਆ।
ਇਹਦੀ ਕੋਈ ਆਵਾਜ਼ ਉਠਾਈ ਹੈ ਤੁਸੀਂ ਅੱਗੇ?
ਅਸੀਂ ਆਵਾਜ਼ ਵੌਇਸ ਆਫ ਮਾਨਸਾ ਨੇ ਮੀਟਿੰਗ ਕਰਕੇ 50 ਬੰਦਿਆਂ ਦੀ ਇਹਦੀ ਨਿਖੇਧੀ ਕੀਤੀ ਹੈ। ਅੱਜ ਫੇਸਬੁੱਕ ਤੇ ਮਾਨਸਾ ਲਾਈਵ ਨੇ ਸਾਰੀ ਉਹ ਖਬਰ ਪਾਈ ਹੈ। ਅੱਜ ਸਾਰੇ ਅਖਬਾਰਾਂ ਨੂੰ ਇਹ ਖਬਰ ਦਿੱਤੀ ਗਈ ਹੈ। ਕੱਲ੍ਹ ਨੂੰ ਸਾਰੇ ਅਖਬਾਰਾਂ 'ਚ ਜਿੰਨਾਂ 'ਚ ਵੀ ਛਪ ਸਕਦੀ ਹੋਊਗੀ, ਕਿਉਂਕਿ ਰੋਕਣ ਦੀ ਕੋਸ਼ਿਸ਼ ਵੀ ਕਰਨਗੇ ਐਮਐਲਏ ਸਾਹਿਬ ਵੀ ਨਾ ਲੱਗੇ। ਚਲੋ ਉਹਨਾਂ ਦੀ ਸੋਚ ਹੈ, ਮੈਂ ਪਰਸਨਲੀ ਕੋਈ ਉਹਦੇ ਖਿਲਾਫ ਵੀ ਨਹੀਂ, ਪਰ ਵੈਸੇ ਉਹਨੂੰ ਪਰਸਨਲੀ ਨਹੀਂ ਲੈਣਾ ਚਾਹੀਦਾ ਸੀ, ਕਿਉਂਕਿ ਪਰਿਵਾਰਕ ਘਰ ਦੇ ਬੰਦੇ, ਜਿਹੜੇ ਘਰ ਦੇ ਬੰਦੇ ਹੁੰਦੇ ਨੇ, ਘਰਦਿਆਂ ਦੇ ਖਿਲਾਫ ਨਹੀਂ ਬੋਲਦੇ ਹੁੰਦੇ। ਤੇ ਇਹਨੇ ਤਾਂ ਜਮਾ ਹੱਦ ਹੀ ਕਰਤੀ ਯਾਰ, ਐਨੀ ਥੋੜ੍ਹਾ ਕਰਨੀ ਵੀ ਐਂ ਇਸ ਤਰ੍ਹਾਂ ਕਰਕੇ। ਉਹਨੇ ਮੇਰੀ ਬੇਇੱਜ਼ਤੀ ਡੀਗ੍ਰੇਡ ਕਰਨ ਦੀ ਮੈਨੂੰ ਕੋਸ਼ਿਸ਼ ਕੀਤੀ। ਉਹ ਇੱਥੇ ਤੱਕ ਵੀ ਬੋਲਿਆ ਕਿ ਮੈਂ ਦੂਜਿਆਂ ਨੂੰ ਦੇਖੂੰਗਾ, ਸਾਰਿਆਂ ਨੂੰ ਦੇਖੂੰਗਾ ਮੈਂ, ਐਂ ਕਰ ਤੁਸੀਂ ਐਂ ਕਰ ਦੋ, ਕਿਸੇ ਦਾਇਰੇ 'ਚ ਰਹਿਣਾ ਚਾਹੀਦਾ ਤੁਹਾਨੂੰ। ਵੀ ਦਾਇਰੇ ਵਾਲੀ ਕੀ ਗੱਲ ਹੈ? ਅਸੀਂ ਸਮਾਜਿਕ ਜੀਵ ਆ ਯਾਰ, ਸਾਰੀ ਜ਼ਿੰਦਗੀ ਅਸੀਂ ਸੰਘਰਸ਼ ਕੀਤੇ ਨੇ, ਅਸੀਂ ਲੋਕਾਂ ਦੇ ਮੁੱਦੇ ਚੱਕ ਕੇ ਸਾਰਾ ਜੀਵਨ ਸੰਘਰਸ਼ ਕੀਤਾ। ਅਸੀਂ ਅਜੇ ਵੀ ਜਿੰਨੀ ਸਾਡੀ ਨਾਲੇ, ਹਾਲਾਂਕਿ ਮੈਂ ਫੱਟੜ ਹਾਂ, ਫੱਟੜ ਹੋਣ ਦੇ ਬਾਵਜੂਦ ਮੈਨੂੰ ਚੰਗ ਹੈ ਵੀ ਮੈਂ ਚੰਡੀਗੜ੍ਹ ਗਿਆ ਪਰਸੋਂ ਚੌਥੇ, ਉੱਥੇ ਮੰਤਰੀ ਨੂੰ ਮਿਲ ਕੇ ਤਸਦੀਕ ਕਰਕੇ ਆਏ ਅਸੀਂ ਕਿ ਵਾਕਈ ਪੈਸੇ ਮਨਜ਼ੂਰ ਹੋਏ ਨੇ। ਪੈਸੇ ਮਨਜ਼ੂਰ ਹੋ ਗਏ, ਪ੍ਰੋਜੈਕਟ ਮਨਜ਼ੂਰ ਹੋ ਗਿਆ, ਅੱਜ ਤੁਹਾਡੇ ਸਾਹਮਣੇ ਆ ਗਿਆ ਕਿ ਟੈਂਡਰ ਵੀ ਹੋ ਗਿਆ।
ਐਕਸੀਅਨ ਸੀਵਰੇਜ ਬੋਰਡ ਨੇ 28 ਕਰੋੜ ਦਾ ਟੈਂਡਰ ਲਾਇਆ। ਹੁਣ ਇਹ ਲੋਕ ਕਹਿਣਗੇ ਵੀ ਇਹ 28 ਕਰੋੜ ਕਿਉਂ ਲਾਇਆ ਜੀ? 15 ਕਰੋੜ ਉਦੋਂ ਲੱਗਣਗੇ, ਟੈਂਡਰ ਵੱਖ-ਵੱਖ ਮਹਿਕਮੇ ਲਾਉਣਗੇ, ਜਦੋਂ ਸੂਏ ਟੁੱਟਣਗੇ, ਸੜਕਾਂ ਟੁੱਟਣਗੀਆਂ ਜਾਂ ਹੋਰ ਕੋਈ ਨੁਕਸਾਨ ਹੋਊਗਾ, ਉਹ ਪੈਸੇ ਸੀਵਰ ਬੋਰਡ ਵਾਲਿਆਂ ਕੋਲੋਂ ਉਹਨਾਂ ਵਾਲੇ ਪਾਸੇ ਵਗ ਜਾਣਗੇ ਜਿਹੜੀ ਉਹਨਾਂ ਦੀ ਡਿਮਾਂਡ
ਤੁਸੀਂ ਵੀ ਆਪ 'ਚ ਸ਼ਾਮਲ ਹੋਏ ਸੀ, ਕੋਈ ਅੱਗੇ ਤੁਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਈ?
ਅਸੀਂ ਜੀ ਦੇਖੋ, ਅਸੀਂ ਆਪਦੇ ਵੱਲੋਂ ਟੋਟਲ ਕੇਜਰੀਵਾਲ ਤੱਕ, ਮੁੱਖ ਮੰਤਰੀ ਭਗਵੰਤ ਮਾਨ ਤੱਕ, ਵਿਜੇ ਇਹਦੇ ਤੱਕ, ਅਮਨ ਅਰੋੜਾ ਸਾਹਿਬ ਤੱਕ, ਇਹਦੇ ਨਾਲ ਮੇਰੀ ਗੱਲ ਹੋ ਗਈ, ਮੁੰਡਾ ਅਕਾਲੀ ਚਰਨਜੀਤ, ਇਹਦੇ ਮਤਲਬ ਕੱਲੇ ਕੱਲੇ ਬੰਦੇ ਤੱਕ ਅਸੀਂ ਆਪਦੀ ਇਹ ਗੱਲ ਪਹੁੰਚਾਈ ਹੈ ਕਿ ਇਹਨੂੰ ਇਹ ਸਮਝਾਓ ਐਮਐਲਏ ਸਾਹਿਬ ਨੂੰ ਕਿ ਐਮਐਲਏ ਸਾਹਿਬ, ਸਿਆਣੇ ਵੱਡੇ ਬੰਦਿਆਂ ਦੀ, ਆਪ ਤੋਂ ਜਿਹੜੇ 20 ਸਾਲ ਵੱਡੇ ਹੋਣ, ਉਹਨਾਂ ਨੂੰ ਐ ਨਹੀਂ ਕਹੀਦਾ ਹੁੰਦਾ। ਤੁਸੀਂ ਜੇ ਖੁਦ ਤੁਹਾਨੂੰ ਕੋਈ ਗੱਲ ਵੀ ਸੀ, ਤੁਸੀਂ, ਮੈਂ ਤੁਹਾਡੇ ਰੋਜ਼ ਤੁਹਾਡੇ ਪਾਪਾ ਕੋਲੇ ਮੈਂ ਪਰਸੋਂ ਉੱਥੇ 2 ਘੰਟੇ ਬੈਠਾ ਰਿਹਾ, ਚਾਹ ਪੀ ਕੇ ਆਇਆ ਤੁਹਾਡੇ ਕੋਲ। ਜੇ ਤੁਹਾਨੂੰ ਕੋਈ ਰੋਸ ਸੀ, ਕੋਈ ਗੱਲ ਸੀ, ਤੁਸੀਂ ਮੈਨੂੰ ਬੁਲਾ ਕੇ ਵੀ ਤਾਂ ਕਹਿ ਸਕਦੇ ਸੀ, ਉਹ ਗੱਲ ਸੋਹਣੀ ਲੱਗਦੀ। ਐ ਇਸ ਤਰ੍ਹਾਂ ਪਬਲਿਕਲੀ ਯਾਰ ਜਿਹੜਾ ਬੰਦਾ, ਮੈਂ ਸਾਰੀਆਂ ਸੰਸਥਾਵਾਂ ਦਾ ਆਗੂ ਹਾਂ, ਮੈਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਮੈਂ ਆ, ਚੁਣਿਆ ਹੋਇਆ ਪ੍ਰਧਾਨ ਆ, 700 ਮੈਂਬਰ ਹੈ ਮੇਰੇ ਕੋਲ। ਤੇ ਫਿਰ ਇਹਨਾਂ ਨੂੰ ਕੋਈ ਇਸ ਗੱਲ ਦਾ ਫਾਇਦਾ ਹੋਊਗਾ? ਮੈਂ ਫਿਰ ਪੈਨਸ਼ਨ ਐਸੋਸੀਏਸ਼ਨ ਦਾ ਮੈਂ ਜਨਰਲ ਸਕੱਤਰ ਹਾਂ, ਫਿਰ ਮੈਂ ਬਿਜਲੀ ਬੋਰਡ 'ਚ ਆਗੂ ਹਾਂ, ਫਿਰ ਮੈਂ ਵੌਇਸ ਆਫ ਮਾਨਸਾ the senior ਆਗੂ ਹਾਂ। ਇਸ ਕਰਕੇ ਮਤਲਬ ਇਹ ਜਿਹੜਾ ਇਹਨੇ ਵਿਵਹਾਰ ਕੀਤਾ ਇਹਨਾਂ ਨੇ, ਇਹ ਨਿੰਦਣੀਯ ਹੈ। ਇਹਨਾਂ ਨੂੰ ਇਸ ਗੱਲ ਲਈ ਸੌਰੀ ਫੀਲ ਕਰਨਾ ਚਾਹੀਦਾ ਹੈ। ਜੇ ਸੌਰੀ ਫੀਲ ਇਹ ਨਹੀਂ ਕਰਦੇ, ਫਿਰ ਜੋ ਵੌਇਸ ਆਫ ਮਾਨਸਾ ਅੱਗੇ ਸੰਘਰਸ਼ ਕਰੂਗੀ, ਉਹਦੇ 'ਚ ਅਸੀਂ ਸ਼ਾਮਲ ਹੋਵਾਂਗੇ। ਅਸੀਂ ਇਹ ਜਿਹੜਾ ਜਨਤਕ ਕੰਮ ਹੈ, ਲੋਕ ਸੇਵਾ ਦਾ ਕੰਮ ਹੈ, ਇਹਨੂੰ ਕਦਾਚਿਤ ਨਹੀਂ ਛੱਡਦੇ। ਭਾਵੇਂ ਸਾਨੂੰ ਜਾਨ ਵੀ ਗਵਾਉਣੀ ਪੈ ਜੇ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਇਹ ਕੰਮ ਕਰਦੇ ਰਹਾਂਗੇ, ਕਿਉਂਕਿ ਜਿਹੜੀ ਸੋਚ ਹੈ, ਸਾਡੀ ਸੋਚ ਹੈ ਲੋਕਾਂ ਨੂੰ ਸੌਖਾ ਕਰਨਾ, ਸਾਡੀ ਸੋਚ ਹੈ ਲੋਕਾਂ ਲਈ ਸੰਘਰਸ਼ ਕਰਨਾ। ਅਸੀਂ ਸ਼ੁਰੂ ਤੋਂ ਸੰਘਰਸ਼ ਕੀਤਾ, ਕਰਦੇ ਰਹੇ ਹਾਂ, ਰਹਾਂਗੇ, ਕਦੇ ਵੀ ਬੰਦ ਨਹੀਂ ਕਰਾਂਗੇ। ਸਾਡਾ ਉਹਦੇ ਨਾਲ ਪਰਸਨਲ ਕੋਈ ਰੌਲਾ ਨਹੀਂ। ਧੰਨਵਾਦ।